ਸਕੀਮਸ ਜਿਵੇਂ ਮੈਂ ਤੁਹਾਨੂੰ ਇਹੀ ਦੱਸਿਆ ਕਿ ਇੱਕ ਤਾਂ ਸਾਡੇ ਨਾਲ ਸੈਲਫ ਸਕਿੱਲ ਡਿਵੈਲਪਮੈਂਟ ਦੀਆਂ ਸਕੀਮਸ ਨੇ, ਫਿਰ ਸੈਲਫ EMPLOYMENT ਦੀਆਂ ਜਿਹੜੀਆਂ ਲਾਈਨ ਡਿਪਾਰਟਮੈਂਟਸ ਦੀਆਂ ਅੱਡ ਅੱਡ ਸਕੀਮਸ ਨੇ। ਤਾਂ ਬਾਕੀ ਜਿਹੜਾ ਇੱਥੇ ਸਾਡੇ ਮੌਜੂਦਾ ਆਫਿਸ ਤੇ ਅਸੀਂ ਹੋਰ ਸਰਵਿਸਿਜ਼ ਜਿਹੜੀਆਂ ਪ੍ਰੋਵਾਈਡ ਕਰਦੇ ਹਾਂ, ਸਾਡੇ ਕੋਲ ਇੱਥੇ ਇੱਕ ਲਾਇਬ੍ਰੇਰੀ ਬਣੀ ਹੋਈ ਹੈ, ਤਾਂ ਉਹਦੇ ਵਿੱਚ ਬੱਚੇ ਆ ਕੇ ਬੈਠਦੇ ਨੇ। ਬੱਚਿਆਂ ਲਈ ਬੁੱਕਸ ਫ੍ਰੀ ਆਫ ਕਾਸਟ ਨੇ ਤੇ ਉਹ ਬੁੱਕਸ ਯੂਜ਼ ਕਰ ਸਕਦੇ ਨੇ। ਅਸੀਂ ਬੱਚਿਆਂ ਲਈ ਇੱਕ ਮੌਕ ਟੈਸਟ ਸੀਰੀਜ਼ ਵੀ ਚਲਾਈ ਸੀਗੀ, ਤਾਂ ਜਿਹੜੇ ਗਵਰਨਮੈਂਟ ਜੌਬਸ ਦੀ ਪ੍ਰੈਪਰੇਸ਼ਨ ਕਰਦੇ ਨੇ, ਉਹਨਾਂ ਲਈ ਉਹਦਾ ਤਿਆਰੀ ਦਾ ਵਧੀਆ ਇੱਕ ਮੋਡ ਬਣਿਆ ਰਹਿੰਦਾ ਹੈਗਾ। ਇਸ ਤੋਂ ਇਲਾਵਾ ਜੇ ਸਾਡੇ ਕੋਲ ਇੱਥੇ ਵਰਕ ਸਟੇਸ਼ਨਸ ਨੇ, ਤਾਂ ਉਹਦੇ ਵਿੱਚ ਕੋਈ ਵੀ ਬੱਚਾ ਕਿਸੇ ਵੀ ਟਾਈਮ ਆਪਦਾ ਫ੍ਰੀ ਇੰਟਰਨੈਟ ਯੂਜ਼ ਕਰ ਸਕਦਾ। ਉਹਦੇ ਕੋਲ ਲੈਪਟਾਪ ਹੈ, ਉਹਨੂੰ ਕਿਸੇ ਕੈਫੇ ਜਾ ਕੇ ਕੋਈ ਜੇ ਕਿਸੇ ਨੇ ਆਪਦੀ ਕੋਈ ਮੰਨ ਲਓ ਕਿ ਕੋਈ ਰਿਸਰਚ ਕਰਨੀ ਹੈ ਕਿਸੇ ਜੌਬ ਫੀਲਡ ਬਾਰੇ ਜਾਂ ਫਿਰ ਉਹਨੇ ਕੋਈ ਫਾਰਮ ਭਰਨਾ ਹੈ, ਤਾਂ ਉਹਨੂੰ ਕਿਸੇ ਕੈਫੇ 'ਤੇ ਜਾਣ ਦੀ ਲੋੜ ਨਹੀਂ ਹੈਗੀ। ਉਹ ਇੱਥੇ ਆ ਕੇ ਸਾਡਾ ਸਿਸਟਮ ਯੂਜ਼ ਕਰ ਸਕਦਾ ਹੈਗਾ ਤੇ ਫ੍ਰੀ ਇੰਟਰਨੈਟ ਯੂਜ਼ ਕਰ ਸਕਦਾ। ਬਕਾਇਦਾ ਬੱਚਿਆਂ ਵਾਸਤੇ ਵਰਕ ਸਟੇਸ਼ਨਸ ਬਣੇ ਹੋਏ ਨੇ। ਫੀਡਬੈਕ ਇਹ ਹੈਗਾ ਕਿ ਕਈ ਵਾਰੀ ਤਾਂ ਜਿਵੇਂ ਹੁਣ ਅਸੀਂ ਪਲੇਸਮੈਂਟ ਕੈਂਪ ਕਰਵਾਇਆ, ਤਾਂ ਬੱਚੇ ਉਹਦੇ ਵਿੱਚ ਇੱਕ ਜੌਬ ਲੈ ਲੈਂਦੇ ਨੇ, ਬਟ ਯੂਜੂਅਲੀ ਸਾਡੇ ਕੋਲ ਮਹੀਨਾ ਕੁ ਬਾਅਦ ਫੇਰ ਆ ਜਾਂਦੇ ਨੇ। ਤਾਂ ਅਸੀਂ ਇੱਕ ਵਾਰੀ ਜੇ ਕਿਸੇ ਨੂੰ ਕੋਈ ਸਰਵਿਸ ਦੇ ਦਿੰਦੇ ਹਾਂ, ਤਾਂ ਉਹ ਉੱਥੇ ਹੀ ਐਂਡ ਨਹੀਂ ਹੋ ਜਾਂਦਾ। ਜਦੋਂ ਤੱਕ ਬੱਚੇ ਨੂੰ ਕੋਈ ਵੀ ਆਪਦੀ ਮਨਪਸੰਦੀਦਾ ਜੌਬ ਨਹੀਂ ਮਿਲ ਜਾਂਦੀ, ਤਾਂ ਉਹ ਬਿਲਕੁਲ ਟਿਕ ਨਹੀਂ ਜਾਂਦਾ ਕਿਸੇ ਇੱਕ ਜਗ੍ਹਾ। ਤਾਂ they are most welcome to come again and again ਸਾਡੇ ਕੋਲੇ। ਫਿਰ ਸਾਡੇ ਕੋਲ ਜਿਵੇਂ ਇੱਕ EMPLOYERS ਨਾਲ ਅਸੀਂ ਟਾਈ ਅਪ ਕਰਦੇ ਰਹਿੰਦੇ ਹੈਗੇ ਆ, ਤਾਂ ਉੱਥੋਂ ਸਾਨੂੰ ਪਤਾ ਚੱਲਦਾ ਰਹਿੰਦਾ ਕਿ ਸਾਡਾ ਕਿਹੜਾ ਬੱਚਾ ਕਿੰਨੇ ਟਾਈਮ ਤੇ ਉੱਥੇ ਵਰਕ ਕੀਤਾ ਹੈਗਾ। ਹੁਣ ਅਸੀਂ ਬਰਨਾਲਾ ਦੀ ਜਿਹੜੀ ਲੋਕਲ ਇੰਡਸਟਰੀ ਹੈਗੀ ਹੈ, ਉਹਦੇ ਨਾਲ ਵੀ ਇਨ ਕਨੈਕਸ਼ਨ ਹੈਗੇ ਆ ਤੇ ਉਹਨਾਂ ਤੋਂ ਰੈਗੂਲਰ ਵੈਕੈਂਸੀਜ਼ ਦਾ ਅਪਡੇਟ ਲੈਂਦੇ ਰਹਿੰਦੇ ਆ। ਰੈਗੂਲਰ ਅਸੀਂ ਬੱਚਿਆਂ ਨੂੰ ਕਮਿਊਨੀਕੇਟ ਕਰਦੇ ਰਹਿੰਦੇ ਆ ਤੇ ਪਲੇਸਮੈਂਟ ਕੈਂਪਸ ਲਗਾਉਂਦੇ ਰਹਿੰਦੇ ਆ।